ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਂਗਰਸ ਪਾਰਟੀ ਦੇ ਵੱਡੇ ਆਗੂ ਹੋ ਗਏ ਭਾਰਤੀ ਜਨਤਾ ਪਾਰਟੀ ਵਿੱਚ। ਭਾਰਤੀ ਜਨਤਾ ਪਾਰਟੀ ਨੂੰ ਲੱਗਿਆ ਬੜਾ ਵੱਡਾ ਝਟਕਾ। ਖਬਰ ਪਹੁੰਚ ਗਈ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦੇ ਕੋਲ। ਰਾਹੁਲ ਗਾਂਧੀ ਨੂੰ ਉਹ ਸਾਰੀਆਂ ਤਸਵੀਰਾਂ ਵੀ ਦਿਖਾ ਦਿੱਤੀਆਂ ਨੇ ਕਿ ਦੇਖੋ, ਦਿਨ ਵੇਲੇ ਇਹ ਕਾਂਗਰਸ ਦਾ ਹੁੰਦਾ ਹੈ, ਲੇਕਿਨ ਜਿਵੇਂ ਹੀ ਰਾਤ ਪੈਂਦੀ ਹੈ ਇਹ ਭਾਰਤੀ ਜਨਤਾ ਪਾਰਟੀ ਦਾ ਹੋ ਜਾਂਦਾ ਹੈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹ ਤੁਹਾਨੂੰ ਟੱਕਰ ਦੇਵੇਗਾ ਭਾਰਤੀ ਜਨਤਾ ਪਾਰਟੀ ਵੱਲੋਂ। ਕਾਂਗਰਸ ਪਾਰਟੀ ਦੀਆਂ ਸਾਰੀਆਂ ਗਤੀਵਿਧੀਆਂ ਇਸ ਵੱਲੋਂ ਦੱਸੀਆਂ ਜਾ ਰਹੀਆਂ ਨੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ। ਤਰਥੱਲੀ ਮਚ ਗਈ ਹੈ ਪੰਜਾਬ ਦੇ ਵਿੱਚ ਇਸ ਕਾਂਗਰਸ ਦੇ ਵੱਡੇ ਆਗੂ ਨੂੰ ਲੈ ਕੇ, ਕਿਉਂਕਿ ਕਾਂਗਰਸ ਦੇ ਇਸ ਵੱਡੇ ਆਗੂ ਨੇ ਪਹਿਲਾਂ ਖਾਤਾ ਸਾਫ਼ ਕੀਤਾ ਰਾਜਾ ਵੜਿੰਗ, ਫਿਰ ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ ਅਤੇ ਸੁਖਪਾਲ ਸਿੰਘ ਖਹਿਰਾ ਦਾ। ਉਹਨੇ ਤਾਂ ਬਣਨਾ ਸੀ ਮੁੱਖ ਮੰਤਰੀ ਦਾ ਚਿਹਰਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ, ਲੇਕਿਨ ਕਾਂਗਰਸ ਪਾਰਟੀ ਵੱਲੋਂ ਚਿਹਰਾ ਬਣਨਾ ਹੈ ਜਾਂ ਨਹੀਂ ਬਣਨਾ ਹੈ, ਲੇਕਿਨ ਬੰਗਲੌਰ ਦੇ ਵਿੱਚ ਜਾ ਕੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦੇ ਨਾਲ ਲਗਾਤਾਰ ਦੋ ਦੋ ਦਿਨ ਰਹਿਣਾ, ਦੋ ਦੋ ਦਿਨ ਮੀਟਿੰਗ ਕਰਨੀ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾ ਸਕਦਾ ਹੈ ਪੰਜਾਬ ਦੇ ਵਿੱਚ। ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਕਰ ਦਿੱਤੀਆਂ ਜਾਣਗੀਆਂ ਜੇਕਰ ਹੁਣ ਸਾਡੇ ਖਿਲਾਫ ਬੋਲਿਆ। ਨਵੇਂ ਬਣੇ ਪ੍ਰਧਾਨ ਅਮਨ ਅਰੋੜਾ ਨੇ ਅੱਜ ਵੱਟ ਕੱਢ ਦਿੱਤੇ। Partap singh Bajwa ਵੱਲੋਂ ਪਲਟਵਾਰ ਕੀਤਾ ਗਿਆ ਕਿ ਤੁਹਾਡੇ ਚੌਂਤੀ ਵਿਧਾਇਕ, ਜਿਨ੍ਹਾਂ ਦੇ ਵਿੱਚੋਂ ਕੁਝ ਮੰਤਰੀ ਵੀ ਨੇ, ਉਹ ਕਿਸੇ ਵੀ ਸਮੇਂ ਕਾਂਗਰਸ ਪਾਰਟੀ ਦੇ ਵਿੱਚ ਆ ਸਕਦੇ ਨੇ, ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਾਂਗਾ। ਲੇਕਿਨ ਅੱਜ ਪੜਪੋਤਲੇ ਫੋਲ ਕੇ ਰੱਖ ਦਿੱਤੇ ਅਮਨ ਅਰੋੜਾ ਨੇ। ਅੱਜ ਤੋਂ ਦੋ ਦਿਨ ਪਹਿਲਾਂ Partap singh Bajwa ਵੱਲੋਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦੇ ਨਾਲ ਬੰਗਲੌਰ ਦੇ ਵਿੱਚ ਮੀਟਿੰਗ ਕੀਤੀ ਗਈ। ਉਹਨਾਂ ਕਿਹਾ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨਾਲ ਮਿਲਾ ਮੁਲਾਕਾਤ ਕਿਉਂ ਕੀਤੀ ਗਈ ਪ੍ਰਤਾਪ ਸਿੰਘ ਬਾਜਵਾ ਨੂੰ? ਰਾਹੁਲ ਗਾਂਧੀ ਇਸ ਦਾ ਮੈਨੂੰ ਜਵਾਬ ਦੇਵੇ। ਰਾਹੁਲ ਗਾਂਧੀ ਨੂੰ ਚਿੱਠੀ ਲਿਖੀ ਜਾਵੇਗੀ ਅਮਨ ਅਰੋੜਾ ਅਰੋੜਾ ਵੱਲੋਂ। ਉਹਨਾਂ ਕਿਹਾ ਦਿਨ ਵੇਲੇ ਕਾਂਗਰਸ ਪਾਰਟੀ ਦਾ ਢੰਡੋਰਾ ਪਿੱਟਦੇ ਨੇ, ਜਿਵੇਂ ਹੀ ਰਾਤ ਹੁੰਦੀ ਹੈ, ਦਿਨ ਛਿਪਦਾ ਹੈ ਤੇ ਇਹ ਕਾਂਗਰਸ ਵਾਲੇ ਗਿਰਗਟ ਵਾਂਗੂ ਰੰਗ ਬਦਲ ਕੇ Partap singh Bajwa ਭਾਰਤੀ ਜਨਤਾ ਪਾਰਟੀ ਦੇ ਬਣ ਜਾਂਦੇ ਨੇ। ਬੰਗਲੌਰ ਦੇ ਵਿੱਚ ਲਗਾਤਾਰ ਦੋ ਦਿਨ ਰਹੇ, ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂਆਂ ਨਾਲ ਮੁਲਾਕਾਤ ਕੀਤੀ ਗਈ, ਪੰਜਾਬ ਦੇ ਮੁੱਦਿਆਂ ਤੇ ਗੱਲ ਕੀਤੀ ਗਈ ਇਸ ਕਾਂਗਰਸ ਪਾਰਟੀ ਦੇ ਵੱਡੇ ਆਗੂ ਵੱਲੋਂ। ਆਖਰਕਾਰ ਮਾਜਰਾ ਕੀ ਹੈ, ਇਸ ਦਾ ਜਵਾਬ ਦੇਵੇ Partap singh Bajwa ਅਤੇ Partap singh Bajwa ਦੇ ਆਕਾ ਰਾਹੁਲ ਗਾਂਧੀ। ਉਹਨਾਂ ਕਿਹਾ, ਮੈਂ ਚਿੱਠੀ ਲਿਖਾਂਗਾ ਰਾਹੁਲ ਗਾਂਧੀ ਨੂੰ। ਇਹ ਤਾਂ ਸਾਡੇ ਕਹਿੰਦੇ ਨੇ ਨਾ ਕਿ ਅਸੀਂ ਕਾਂਗਰਸ ਪਾਰਟੀ ਵਿੱਚ ਜਾਣਾ ਹੈ, ਇਹ ਆਪਣਾ ਪਤਾ ਕਰਨ, ਰਾਤ ਵੇਲੇ ਇਹ ਭਾਰਤੀ ਜਨਤਾ ਪਾਰਟੀ ਵਾਲੇ ਬਣ ਜਾਂਦੇ ਨੇ। ਉਹਨਾਂ ਕਿਹਾ, Partap singh Bajwa ਦੇ ਘਰ ਦੇ ਵਿੱਚ ਤਾਂ ਦੋ ਝੰਡੇ ਨੇ, ਬਾਰਾਂ ਪੌੜੀਆਂ ਦਾ ਫਰਕ ਹੈ, ਬਾਰਾਂ ਪੌੜੀਆਂ ਪੌੜੀਆਂ ਚੜ੍ਹ ਕੇ ਫਤਿਹ ਜੰਗ ਬਾਜਵਾ ਜਿਹੜੇ ਇਹਨਾਂ ਦੇ ਵੱਡੇ ਭਰਾ ਨੇ, ਉਹਨਾਂ ਨਾਲ ਮਿਲ ਕੇ ਇਹ ਕਿਸੇ ਵੀ ਸਮੇਂ ਭਾਰਤੀ ਜਨਤਾ ਪਾਰਟੀ ਵਿੱਚ ਜਾ ਸਕਦੇ ਨੇ। ਬੰਗਲੌਰ ਦੇ ਵਿੱਚ ਦੋ ਦਿਨ ਮੀਟਿੰਗ ਕੀਤੀ ਗਈ ਹੈ Partap singh Bajwa ਵੱਲੋਂ, ਕਿਉਂ ਇਸ ਦਾ ਸਾਨੂੰ ਜਵਾਬ ਦੇਵੇ ਕਿ ਭਾਰਤੀ ਜਨਤਾ ਪਾਰਟੀ ਨਾਲ ਜੋੜ ਤੋੜ ਕਿਉਂ ਲਗਾਇਆ ਜਾ ਰਿਹਾ ਹੈ। ਧੰਨਵਾਦ।